ਭਾਜਪਾ ਦੀਆਂ ਨੀਤੀਆਂ ਕਾਰਨ ਭਾਰਤ ਇੱਕ ਦੇਸ਼ ਇੱਕ ਧਰਮ ਵੱਲ ਵਧ ਰਿਹਾ ਹੈ, ਜੋ ਦੇਸ਼ ਦੀ ਅਨੇਕਤਾ ਲਈ ਖਤਰਾ ਹੈ। ਪਾਕਿਸਤਾਨ ਨਾਲ ਵਾਹਗਾ ਬਾਰਡਰ ਰਾਹੀਂ ਵਪਾਰ ਖੁੱਲ੍ਹਣ ਨਾਲ ਪੰਜਾਬ ਖੁਸ਼ਹਾਲ ਹੋਵੇਗਾ, ਇਸ ਲਈ ਵਾਹਗਾ ਸਰਹੱਦ ਰਾਹੀਂ ਵਪਾਰ ਖੁੱਲ੍ਹਣਾ ਚਾਹੀਦਾ ਹੈ। ਇਹ ਗੱਲ ਕਾਂਗਰਸ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ ਸ੍ਰੀ ਸੁਖਪਾਲ ਸਿੰਘ ਖਹਿਰਾ ਨੇ ਇੱਥੇ ਪਾਰਟੀ ਦੇ ਚੋਣ ਦਫ਼ਤਰ ਦਾ ਉਦਘਾਟਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਹੀ। ਉਹਨਾਂ ਕਿਹਾ ਕਿ ਭਾਰਤ ਮੋਦੀ ਸਰਕਾਰ ਅਤੇ ਭਾਜਪਾ ਦੀਆਂ ਨੀਤੀਆਂ ਕਾਰਨ ਇੱਕ ਦੇਸ਼ ਇੱਕ ਧਰਮ ਵੱਲ ਵਧ ਰਿਹਾ ਹੈ। ਜੇਕਰ ਭਾਜਪਾ ਮੁੜ ਸੱਤਾ ਵਿੱਚ ਆਉਂਦੀ ਹੈ ਤਾਂ ਦੇਸ਼ ਵਿੱਚ ਇਕਸਾਰ ਸਿਵਲ ਕੋਡ ਲਾਗੂ ਹੋਵੇਗਾ। ਉਹਨਾਂ ਕਿਹਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਪਾਕਿਸਤਾਨ ਵਾਹਗਾ ਸਰਹੱਦ ਰਾਹੀਂ ਵਪਾਰ ਖੋਲ੍ਹਣ ਦੇ ਖਿਲਾਫ ਹਨ। ਉਹਨਾਂ ਕਿਹਾ ਕਿ ਭਗਵੰਤ ਮਾਨ ਪੰਜਾਬ 'ਚ ਰੋਡ ਸ਼ੋਅ ਨਹੀਂ, ਪੁਲਿਸ ਸ਼ੋਅ ਕੱਢ ਰਿਹਾ ਹੈ, ਜਿਸ 'ਚ ਬਹੁਤੀ ਬਗੈਰ ਵਰਦੀ ਪੁਲਿਸ ਹੁੰਦੀ ਹੈ। ਆਮ ਆਦਮੀ ਪਾਰਟੀ ਇਨਕਲਾਬ ਦਾ ਨਾਅਰਾ ਫਰਜ਼ੀ ਸਾਬਤ ਹੋ ਰਿਹਾ ਹੈ। ਹੋਰ ਉਹਨਾਂ ਕੀ ਕਿਹਾ, ਆਓ ਵੇਖਦੇ ਹਾਂ।
ਸਤਿਕਾਰਯੋਗ ਮੈਡਮ ਰਜ਼ੀਆ ਸੁਲਤਾਨਾ ਜੀ, ਫਾਰਮਰ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਨਾਲ ਹੁਣੇ ਅੱਜ ਕਾਮਰੇਡ ਸਾਹਿਬ ਸਾਡੇ ਸਤਿਕਾਰਯੋਗ ਰਜ਼ੀਆ ਜੀ ਨੇ ਸ਼ਾਮਿਲ ਕੀਤੇ ਕਾਂਗਰਸ 'ਚ। ਸਾਡੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਜਸਪਾਲ ਜੀ ਅਤੇ ਹੋਰ ਦਰਜਾ ਬਦਰਜਾ ਸਾਡੇ ਟੀਮ ਦੇ ਮੈਂਬਰ ਸਾਹਿਬਾਨ। ਮੈਂ ਇੱਕ ਤਾਂ ਆਫਿਸ ਦਾ ਉਦਘਾਟਨ ਹੈ ਔਰ ਉਸ ਤੋਂ ਉਪਰੰਤ ਸਾਡਾ ਅੱਜ ਸਾਰਾ ਦਿਨ ਮਲੇਰਕੋਟਲੇ ਦੇ ਪਿੰਡਾਂ ਦੇ ਵਿੱਚ ਔਰ ਅਲਟੀਮੇਟਲੀ ਸ਼ਾਇਦ ਸ਼ਾਮ ਨੂੰ ਸ਼ਹਿਰ ਦੇ ਵਿੱਚ ਕੈਂਪੇਨ ਹੈ। ਜੋ ਅੱਜ ਤੱਕ ਦਾ ਪਿਛਲੇ ਲਗਭਗ 25 ਦਿਨ ਤੋਂ ਮੈਨੂੰ ਫੀਡਬੈਕ ਮਿਲੀ ਆ ਔਰ ਜੋ ਮੈਨੂੰ ਰਿਸਪੌਂਸ ਮਿਲਿਆ, ਉਹ ਅਨਪ੍ਰੈਸੀਡੈਂਟਡ ਹੈ। ਸ਼ਾਇਦ ਕਿਸੇ ਪਾਰਟੀ ਦੇ ਉਮੀਦਵਾਰ ਨੂੰ ਇਸ ਤਰ੍ਹਾਂ ਦਾ ਰਿਸਪੌਂਸ, ਲੋਕਾਂ ਦਾ ਪਿਆਰ ਮਿਲਦਾ ਹੋਵੇ। ਇਹਦੇ 'ਚ ਮੈਂ ਸਮਝਦਾ ਕਿ ਸਿਰਫ ਵੱਡਾ ਸਭ ਤੋਂ ਯੋਗਦਾਨ ਇਹ ਹੈ ਕਿ ਜਿਹੜੇ ਪਿਛਲੇ ਕਾਫੀ ਅਰਸੇ ਤੋਂ ਮੈਂ ਜੋ ਲੋਕ ਹਿੱਤ ਦੇ ਮੁੱਦੇ ਚੱਕੇ ਸੀਗੇ, ਬਿਨਾਂ ਮਜ਼ਹਬੋ ਮਿੱਲਤ, ਜੋ ਮੈਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕਿਤੇ ਕੋਈ ਬੇਇਨਸਾਫੀ ਹੋਈ, ਮੈਂ ਉੱਥੇ ਆਪਣਾ ਪਹੁੰਚ ਕੇ ਉਹਨਾਂ ਦੀ ਮਦਦ ਕੀਤੀ। ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ EMPLOYEES ਦੇ ਬੜੇ ਇਸ਼ੂਜ਼ ਚੱਕੇ। ਕੱਲ੍ਹ ਮੈਂ ਇੱਕ ਰੱਤਾ ਖੇੜਾ ਪਿੰਡ ਸੀ, ਉਹ ਬੜਾ ਅਕਾਲੀ ਡੋਮੀਨੇਟਿਡ ਪਿੰਡ ਹੈ ਦਿੜਬੇ 'ਚ। ਮੈਂ ਜਦੋਂ ਉੱਥੇ ਗਿਆ ਤਾਂ ਮੈਨੂੰ ਹੈਰਾਨਗੀ ਹੋ ਗਈ ਕਿ ਸਾਰਾ ਅਕਾਲੀ ਦਲ ਹੀ ਦਿੜਬੇ ਰੱਤਾ ਖੇੜਾ ਦਾ ਮੇਰੇ ਸਵਾਗਤ 'ਚ ਖੜਾ ਸੀਗਾ। ਔਰ ਪਿਛਲੀ ਸ਼ਾਇਦ ਬਾਈ ਇਲੈਕਸ਼ਨ ਜਿਹੜੀ ਜਿਮਨੀ ਚੋਣ ਹੋਈ, ਉੱਥੇ 1450 ਵੋਟ ਚੋਂ ਪ੍ਰੋਬੇਬਲੀ ਕੋਈ 60-70 ਵੋਟਾਂ ਕਾਂਗਰਸ ਨੂੰ ਪੋਲ ਹੋਈਆਂ ਸੀ, ਲੇਕਿਨ ਐਤਕੀਂ ਰਿਵਰਸ ਸੀਨ ਸੀਗਾ। ਔਰ ਉੱਥੇ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਜਦੋਂ ਮੈਂ ਯੂਆਪਾ ਦੀ ਲੜਾਈ ਲੜ ਰਿਹਾ ਸੀ UAPA ਦੇ ਖਿਲਾਫ, ਉਸ ਪਿੰਡ ਦਾ ਇੱਕ ਨੌਜਵਾਨ ਅੰਮ੍ਰਿਤਧਾਰੀ ਸੀ, ਦਲਿਤ ਸਿੱਖ, ਮੈਂ ਉਹਦੇ 'ਚ ਉਹਦੀ ਮਦਦ ਕੀਤੀ ਸੀ। ਕਹਿੰਦੇ ਜੀ ਅਸੀਂ ਤੁਹਾਡਾ ਉਸ ਕੀਤੇ 2019 'ਚ ਜੋ ਤੁਸੀਂ ਐਫਰਟ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਯੂਆਪਾ ਵਰਗੇ ਸੀਰੀਅਸ ਕਾਲੇ ਕਾਨੂੰਨਾਂ ਚੋਂ ਤੁਸੀਂ ਉਹਨਾਂ ਦੀ ਰਿਹਾਈ ਕਰਾਈ, ਉਹਨਾਂ ਦੀ ਮਦਦ ਕੀਤੀ, ਉਹਨਾਂ ਲਈ ਆਵਾਜ਼ ਉਠਾਈ। ਅੱਜ ਰੱਤਾ ਖੇੜਾ ਅਕਾਲੀ ਦਲ ਪੂਰਾ ਦਾ ਪੂਰਾ ਤੁਹਾਡੇ ਸਮਰਥਨ ਵਿੱਚ ਹੈ। ਇਸ ਤਰ੍ਹਾਂ ਨਾਲ ਕੀ ਹੋਇਆ ਕਿ ਜਿੱਥੇ ਜਿੱਥੇ ਵੀ ਮੈਂ ਮੁੱਦੇ ਉਠਾਏ, ਚਾਹੇ ਉਹ ਆਪਾਂ ਕੋਈ ਲੈਟਸ ਸੇ ਭਾਨੇ ਸਿੱਧੂ ਦਾ ਪਰਚਾ ਦਰਜ ਹੋਇਆ, ਮੈਂ ਉੱਥੇ ਪਹੁੰਚਿਆ। ਸਿੱਧੂ ਮੂਸੇਵਾਲੇ ਦੀ ਅਰਸੇ ਤੋਂ ਮੈਂ ਲੜਾਈ ਲੜੀ ਆ 2 ਸਾਲ ਤੋਂ, ਔਰ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਕਿ ਭਗਵੰਤ ਸਰਕਾਰ ਜਿਹੜੇ ਗੈਂਗਸਟਰਸ ਨੇ ਉਹਦੀ ਹੱਤਿਆ ਕੀਤੀ, ਉਹਨਾਂ ਨੂੰ ਜੇਲ੍ਹਾਂ ਵਿੱਚ ਸਹੂਲਤਾਂ ਦੇ ਕੇ ਉਹਨਾਂ ਦੀ ਇੰਟਰਵਿਊਜ਼ ਕਰਾਉਂਦੀ ਆ, ਔਰ ਉਹਨਾਂ ਦੀ ਅਸੀਂ ਕੰਸਿਸਟੈਂਟਲੀ ਸਰਦਾਰ ਬਲਕੌਰ ਸਿੰਘ ਦੇ ਪਰਿਵਾਰ ਦੀ ਅਸੀਂ ਹਮਾਇਤ ਕਰਦੇ ਰਹੇ ਹਾਂ ਵਿਧਾਨ ਸਭਾ ਦੇ ਅੰਦਰ ਔਰ ਬਾਹਰ। ਸਿਮਿਲਰਲੀ ਜੋ ਕਿਸਾਨ ਅੰਦੋਲਨ ਹੁਣ ਛਿੜਿਆ ਰੀਸੈਂਟਲੀ, ਜਿਸ ਢੰਗ ਦੇ ਨਾਲ ਬੀਜੇਪੀ ਨੇ ਆਪਣੇ ਹੀ ਕਿਸਾਨਾਂ ਨੂੰ ਲਤਾੜਿਆ, ਮਾਰਿਆ, ਕੁੱਟਿਆ, ਟਰੈਕਟਰ ਭੰਨੇ, ਅਲਟੀਮੇਟਲੀ ਇੱਕ ਸ਼ੁਭਕਰਨ ਨੌਜਵਾਨ ਦੀ ਹੱਤਿਆ ਵੀ ਕਰ ਦਿੱਤੀ। ਕੱਲ ਜਦੋਂ ਮੈਂ ਗਿਆ ਉਧਰ ਹੀ ਪਿੰਡ ਲਹਿਰੇ ਦੇ ਇੱਕ ਪਿੰਡ ਹੈ ਨਵਾਂ ਗਾਉਂ, ਉੱਥੇ ਦਾ ਮੁੰਡਾ ਇੱਕ ਖਨੌਰੀ ਚੋਂ ਚੱਕ ਲਿਆ ਸੀ ਪ੍ਰੀਤਪਾਲ ਸਿੰਘ, ਤੁਹਾਨੂੰ ਯਾਦ ਹੋਵੇਗਾ, ਉਸ ਨੂੰ ਹਰਿਆਣਾ ਪੁਲਿਸ ਬੋਰੀ 'ਚ ਪਾ ਕੇ ਔਰ ਉਹਨੂੰ ਆਪਣੇ ਹਰਿਆਣਾ ਦੀ ਟੈਰੀਟਰੀ 'ਚ ਲਿਜਾ ਕੇ ਉਹਦੀਆਂ ਲੱਤਾਂ ਤੋੜਤੀਆਂ, ਉਹਦੇ ਚਿਹਰੇ ਦੇ ਜਬਾੜੇ ਤੋੜਤੇ, ਉਹਦੀ ਨੱਕ ਦੀਆਂ ਹੱਡੀਆਂ ਤੋੜਤੀਆਂ। ਕੱਲ ਮੈਂ ਉਹਨਾਂ ਦੇ ਘਰ ਵੀ ਗਿਆ ਔਰ ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਸਾਰਾ ਪਿੰਡ ਜਿਹੜਾ ਵਾ, ਜੋ ਤੁਸੀਂ ਆਵਾਜ਼ ਉਠਾਈ ਕਿਸਾਨਾਂ ਦੇ ਅੰਦੋਲਨ ਵਾਸਤੇ, ਖੇਤ ਮਜ਼ਦੂਰਾਂ ਦੇ, ਅਸੀਂ ਤੁਹਾਡਾ ਸਮਰਥਨ ਕਰਾਂਗੇ। ਸੋ ਇਸ ਤਰ੍ਹਾਂ ਕਰਕੇ ਜੋ ਮੈਂ ਪਿਛਲੇ ਸਮੇਂ 'ਚ ਕੰਮ ਕੀਤਾ ਸੀਗਾ, ਉਹਦਾ ਕੀ ਕਹਿੰਦੇ ਹੁੰਦੇ ਆ ਕਿ ਸੂਦ ਸਮੇਤ, ਵਿਆਜ ਸਮੇਤ ਪੰਜਾਬ ਸੰਗਰੂਰ ਲੋਕ ਸਭਾ ਦੇ ਵੋਟਰਸ ਉਹ ਮੇਰਾ ਜਿਹੜਾ ਹੈਗਾ ਉਹ ਕਰਜ਼ਾ ਵਾਪਸ ਕਰ ਰਹੇ ਨੇ। ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦੇ ਵੋਟਰਸ, ਆਮ ਆਦਮੀ ਦੇ ਪਾਰਟੀ ਦੇ ਵੋਟਰਸ, ਜਿਹੜੇ ਅਸਲ ਜਿਹੜੇ ਜਜ਼ਬਾਤੀ ਲੋਕ ਸੀ, ਜਿਨ੍ਹਾਂ ਨੇ ਵਾਕਈ ਇਨਕਲਾਬ ਦੇ ਨਾਰੇ ਨੂੰ ਬਹੁਤ ਸੀਰੀਅਸਲੀ ਲਿਆ, ਕਿਉਂਕਿ ਕੇਜਰੀਵਾਲ ਔਰ ਭਗਵੰਤ ਮਾਨ ਨੇ ਤਾਂ ਇਹਦਾ ਮਜ਼ਾਕ ਉਡਾਇਆ ਵਾ, ਆਪਣੇ ਹੀ ਬਣਾਏ ਸਿਧਾਂਤਾਂ ਨੂੰ ਆਪਣੇ ਪੈਰਾਂ ਥੱਲੇ ਰੌਂਦਿਆ। ਜਿਹੜੇ ਉਹ ਵਿਚਾਰੇ ਵਰਗ ਸੀਗਾ, ਜਿਹੜੇ ਅੱਜ ਵੀ ਦਰੀਆਂ ਚੱਕਦੇ ਨੇ ਪਿੰਡਾਂ ਦੇ ਵਿੱਚ ਹਨ, ਉਹ ਸਾਰੇ ਸਾਡੇ ਸਮਰਥਨ ਵਿੱਚ ਨੇ। ਮੈਨੂੰ ਬੜਾ ਫਖਰ ਹੈ ਜਿੱਦਾਂ ਕਾਮਰੇਡ ਸਾਹਿਬ ਲਾਗੇ ਬੈਠੇ, ਸੰਗਰੂਰ ਇੱਕ ਕਾਮਰੇਡਾਂ ਦੀ ਧਰਤੀ ਰਹੀ ਹੈ, ਸਮਾਜਵਾਦੀਆਂ ਦੀ ਧਰਤੀ ਰਹੀ ਆ, ਇਨਕਲਾਬੀਆਂ ਦੀ ਧਰਤੀ ਰਹੀ ਆ। ਸਾਨੂੰ ਤੇਜਾ ਸਿੰਘ ਸੁਤੰਤਰ ਤੋਂ ਲੈ ਕੇ ਸੇਵਾ ਸਿੰਘ ਠੀਕਰੀ ਵਾਲਿਆਂ ਦੇ ਪੈਰੋਕਾਰਾਂ ਦੀ ਵੀ ਭਰਪੂਰ ਸਮਰਥਨ ਹੈ। ਔਰ ਸਭ ਤੋਂ ਵੱਡੀ ਗੱਲ ਕਿ ਕਾਂਗਰਸ ਦਾ ਕੇਡਰ ਬਹੁਤ ਉਤਸ਼ਾਹ ਵਿੱਚ ਹੈ। ਉਹ ਚਾਹੁੰਦੇ ਨੇ ਕਿ ਅਸੀਂ ਇਸ ਲੋਕ ਸਭਾ ਨੂੰ ਪੂਰਾ ਵੱਡੇ ਮਾਰਜਨ ਦੇ ਨਾਲ ਜਿੱਤੀਏ। ਕਾਂਗਰਸ ਦਾ ਕੇਡਰ, ਵਰਕਰ, ਲੀਡਰ ਪੱਬਾਂ ਭਾਰ ਹੋ ਕੇ ਕੰਮ ਕਰ ਰਿਹਾ। ਔਰ ਸ਼ਾਰਟਲੀ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਦਾ ਬੜਾ ਸਟਰੋਂਗ ਕੇਡਰ ਹੈ। ਅਗਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੀ ਵੋਟ ਪਈ ਹੈ 2,54,000, ਉਹਦੇ 'ਚ ਘੱਟੋ ਘੱਟ 1.75 ਲੱਖ ਵੋਟ ਕਾਂਗਰਸ ਦੀ ਸ਼ਿਫਟ ਹੋਈ ਸੀ ਉਸ ਵੇਲੇ। ਕੁਝ ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਗੋਲਡੀ ਨੂੰ ਲੋਕਾਂ ਨੇ ਸੀਰੀਅਸਲੀ ਲਿਆ ਨਹੀਂ ਕਿ ਇਹ ਸ਼ਾਇਦ ਇਹ ਡਿਫੀਟ ਨਹੀਂ ਕਰ ਸਕਦਾ ਭਗਵੰਤ ਮਾਨ ਨੂੰ। ਹੁਣ ਜਿਹੜੀ 2022 ਦੀ ਅਸੈਂਬਲੀ ਆ, ਜਿਹੜੀ ਕਿ ਸਭ ਤੋਂ ਪਰਫਾਰਮੈਂਸ ਵੀਕ ਰਹੀ ਆ ਕਾਂਗਰਸ ਦੀ, ਉਹਦੇ 'ਚ ਵੀ ਸਾਨੂੰ 2,18,000 ਵੋਟ ਪਈ। ਮੇਰਾ ਮੰਨਣਾ ਵਾ ਕਿ ਕਾਂਗਰਸ ਪਾਰਟੀ ਘਰੋਂ 2 ਲੱਖ ਵੋਟ ਲੈ ਕੇ ਚੱਲਦੀ ਹੈ। ਇਸ ਤੋਂ ਬਾਅਦ ਜੋ ਅੱਗੇ ਮੈਂ ਤੁਹਾਨੂੰ ਕਿਹਾ ਕਿ ਅਕਾਲੀ ਦਲ ਦੇ ਸਤਿਕਾਰਯੋਗ ਵੀਰਾਂ ਨੇ, ਕਿਉਂਕਿ ਲੀਡਰਸ ਨੇ ਜਿਹੜਾ ਹੈ ਬੇਈਮਾਨੀ ਕੀਤੀ ਆ। ਅਕਾਲੀ ਦਲ ਦਾ ਵਰਕਰ ਤੇ ਕੇਡਰ ਅੱਜ ਵੀ ਪੰਥਕ ਮੁੱਦਿਆਂ ਦੇ ਨਾਲ ਜੁੜਿਆ ਹੋਇਆ, ਅੱਜ ਵੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਕਿਸਾਨਾਂ ਦੀ ਤੇ ਪਛੜੇ ਸ਼੍ਰੇਣੀਆਂ ਦੀ, ਮਾਈਨੋਰਿਟੀਜ਼ ਦੀ, ਖਾਸ ਤੌਰ ਤੇ ਘੱਟ ਗਿਣਤੀਆਂ ਦੀ, ਮੁਸਲਮਾਨਾਂ ਦੀ ਗੱਲ ਦੁਬਾਰਾ ਚੱਕੀ ਜਾਵੇ। ਸੋ ਸਾਨੂੰ ਲੱਗ ਰਿਹਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਅੱਛਾ ਪਰਫਾਰਮੈਂਸ ਰਹੇਗਾ। ਮੈਂ ਦੇਖ ਰਿਹਾ ਕਿ ਭਗਵੰਤ ਮਾਨ ਦੇ ਜਿਹੜੇ ਰੋਡ ਸ਼ੋਜ਼ ਨੇ, ਉਹ ਰੋਡ ਸ਼ੋਅ ਘੱਟ ਤੇ ਪੁਲਿਸ ਸ਼ੋਅ ਜ਼ਿਆਦਾ ਨੇ। ਤੁਸੀਂ ਨਿਗਾਹ ਮਾਰ ਲਓ, ਉਹਨਾਂ ਦੇ ਕਾਫਲੇ ਦੇ ਆਲੇ ਦੁਆਲੇ 700-800 ਪੁਲਿਸ ਵਾਲਾ ਹੁੰਦਾ, ਵਰਦੀਧਾਰੀ, 400-500 ਸਿਵਲ ਡਰੈਸ ਵਿੱਚ ਆ। ਔਰ ਜਿਹੜਾ ਵੀ ਆ ਉਹਦੇ ਰੋਡ ਸ਼ੋਅ ਨੂੰ ਅਪਰੋਚ ਕਰਦਾ, ਕੋਈ ਨੌਜਵਾਨ, ਕੋਈ EMPLOYEE, ਕੋਈ ਫਰਿਆਦੀ, ਉਹਨੂੰ ਧੱਕੇ ਮਾਰ ਕੇ, ਚਪੇੜਾਂ ਮਾਰ ਕੇ, ਕੁੱਟ-ਮੁੱਟ ਕੇ ਪੁਲਿਸ ਉਹਨੂੰ ਸਾਈਡ ਤੇ ਕਰੀ। So therefore I personally feel ਕਿ ਇਨਕਲਾਬ ਦਾ ਫਰਜ਼ੀ ਨਾਰਾ ਕੇਜਰੀਵਾਲ ਦਾ ਤੇ ਭਗਵੰਤ ਮਾਨ ਦਾ ਇੱਥੇ ਬੇਨਕਾਬ ਹੋ ਚੁੱਕਾ ਵਾ। ਉਹਨਾਂ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆ ਚੁੱਕੀ ਆ। ਔਰ ਸੰਗਰੂਰ ਇੱਕ ਅਖੌਤੀ ਰਾਜਧਾਨੀ ਕਹਿੰਦੇ ਨੇ। ਮੇਰਾ ਤੁਹਾਡੇ ਜ਼ਰੀਏ ਭਗਵੰਤ ਮਾਨ ਨੂੰ ਸਵਾਲ ਆ ਕਿ ਤੁਸੀਂ ਦੱਸੋ ਕਿ ਤੁਸੀਂ ਸੰਗਰੂਰ ਲੋਕ ਸਭਾ ਜਾਂ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਲੋਕ ਸਭਾ ਦੇ ਜ਼ਿਲ੍ਹਿਆਂ ਦੇ ਵਿੱਚ ਕੋਈ ਮੈਨੂੰ ਤੁਸੀਂ ਪੰਜ ਅੱਛੇ ਕੰਮ ਗਿਣਾ ਦਿਓ। ਔਰ ਮੀਤ ਹੇਅਰ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜ ਕੰਮ ਬਰਨਾਲੇ ਕਨਸਟੀਟੂਐਂਸੀ ਦੇ ਗਿਣਾ ਦਿਓ ਕੋਈ ਵੀ। ਮੈਡੀਕਲ ਦਾ ਨੀਂਹ ਪੱਥਰ ਪਿਆ ਵਾ ਤੇ ਉਹ 2 ਸਾਲ ਦਾ ਮਸਤੂਆਣਾ ਸਾਹਿਬ ਵਿੱਚ ਨੀਂਹ ਪੱਥਰ ਪਿਆ। ਧੂਰੀ ਦੇ ਵਿੱਚ ਇੱਕ ਫਾਟਕ ਦੀ ਡਿਮਾਂਡ ਸੀ, ਰੇਲ ਓਵਰ ਬ੍ਰਿਜ ਦੀ, ਉਹ ਨਹੀਂ ਬਣਾ ਸਕੇ। ਧੂਰੀ ਦੀ ਖੰਡ ਦੀ ਮਿੱਲ ਉਲਟਾ ਚਲਾਉਣੀ ਤਾਂ ਕੀ ਸੀ, 2022 ਦੇ ਅਕਤੂਬਰ ਚ ਬੰਦ ਹੋ ਗਈ। 13 ਤੋਂ 14 ਕਰੋੜ ਰੁਪਈਆ ਕਿਸਾਨਾਂ ਦਾ ਬਕਾਇਆ ਭਗਵੰਤ ਮਾਨ ਉਹ ਨਹੀਂ ਦਵਾ ਸਕਿਆ। ਛੋਟੇ ਛੋਟੇ ਕੰਮ ਨਹੀਂ ਕਰਾ ਸਕੇ। ਔਰ ਸਾਰੇ, ਵੈਸੇ ਤਾਂ ਪੰਜਾਬ ਦੀ ਗੱਲ ਹੈ, ਲੇਕਿਨ ਸੰਗਰੂਰ ਚ ਦਾਅਵੇ ਨਾਲ ਕਹਿ ਸਕਦਾ, ਪਿੰਡਾਂ 'ਚ ਪੁੱਛਦਾ ਮੈਂ ਜਾ ਕੇ, ਕਿਸੇ ਪਿੰਡ ਵਿੱਚ ਪਿਛਲੇ 2 ਸਾਲਾਂ ਵਿੱਚ ਕੋਈ ਪਾਏਦਾਰ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਨੌਕਰੀਆਂ ਸਾਡੀਆਂ ਸਾਰੀਆਂ ਲਾਗੇ ਹਰਿਆਣਾ, ਰਾਜਸਥਾਨ, ਦਿੱਲੀ, ਹਿਮਾਚਲ ਦੇ ਨੌਜਵਾਨ ਲੈ ਗਏ, ਕਿਉਂਕਿ ਸਾਡਾ ਜਿਹੜਾ ਇੱਕ ਕਾਨੂੰਨ ਬਣਾਉਣ ਵਾਸਤੇ ਮੈਂ ਬਿੱਲ ਪੇਸ਼ ਕੀਤਾ ਹੋਇਆ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972, ਉਹ ਭਗਵੰਤ ਮਾਨ ਨੇ ਕੇਜਰੀਵਾਲ ਤੋਂ ਡਰਦੇ ਉਹਨੂੰ ਲਾਗੂ ਨਹੀਂ ਕੀਤਾ। ਅਗਰ ਉਹ ਬਿੱਲ ਲਾਗੂ ਹੋ ਜਾਵੇ ਤੇ ਸਾਡੇ ਪੰਜਾਬ ਦੀ ਨੌਜਵਾਨਾਂ ਦੀ ਨੌਕਰੀ ਕੋਈ ਬਾਹਰਲੇ ਸੂਬੇ ਦਾ ਨੌਜਵਾਨ ਨਹੀਂ ਲੈ ਸਕਦਾ। ਸਾਡਾ ਜਿਹੜਾ ਪੰਜਾਬ ਦਾ ਡੈਮੋਗ੍ਰਾਫਿਕ ਸਿਚੁਏਸ਼ਨ ਬਚਿਆ ਰਹੇਗਾ, ਲੇਕਿਨ ਇਹਨਾਂ 'ਚ ਜਾਨ ਨਹੀਂ। ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਆ ਕਿ ਸੰਗਰੂਰ ਦਾ ਸਭ ਤੋਂ ਜ਼ਿਆਦਾ ਵਾਟਰ ਟੇਬਲ ਅਗਰ ਪੰਜਾਬ ਦੇ ਵਿੱਚ ਰਿਸੀਡ ਕੀਤਾ, ਪਾਣੀ ਦਾ ਸਤਰ ਜ਼ਮੀਨੀ ਨੀਚੇ ਗਿਆ, ਉਹ ਸਭ ਤੋਂ ਜ਼ਿਆਦਾ ਸੰਗਰੂਰ ਦੇ ਵਿੱਚ ਹੈ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪਿਛਲੇ 2 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਤੁਸੀਂ ਪੰਜਾਬ ਔਰ ਸੰਗਰੂਰ ਦੇ ਪਾਣੀ ਦੇ ਸਤਰ ਨੂੰ, ਜ਼ਮੀਨੀ ਗਰਾਊਂਡ ਵਾਟਰ ਨੂੰ ਇੰਪਰੂਵ ਕਰਨ ਵਾਸਤੇ ਕੀ ਕਦਮ ਚੱਕੇ ਨੇ? ਕੋਈ ਉਹਨਾਂ ਨੇ ਪੁਖਤਾ ਕਦਮ to recharge water, to seriously diversify from paddy crop, ਕਿਉਂਕਿ ਜਿਹੜਾ ਵਾਟਰ ਇੰਟੈਂਸਿਵ ਕ੍ਰੌਪ ਹੈ ਸਾਡਾ ਸੋਣੀ ਦਾ, ਉਹ ਬਹੁਤ ਜ਼ਿਆਦਾ ਪਾਣੀ ਲੈ ਰਿਹਾ। 14 ਲੱਖ ਟਿਊਬਵੈੱਲ ਸਾਡਾ ਪੰਜਾਬ ਚੋਂ ਪਾਣੀ ਨਿਰੰਤਰ ਪੰਪ ਆਊਟ ਕਰ ਰਿਹਾ। ਲੇਕਿਨ ਮੇਰਾ ਖਿਆਲ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਉਹਨੂੰ ਨਾ ਚਿੰਤਾ ਤੇ ਨਾ ਉਹਦੇ ਕੋਲ ਸਮਾਂ ਹੈ। ਲਾਸਟਲੀ, ਆਈ ਐਡਵੋਕੇਟ ਕਿ ਪੰਜਾਬ ਦਾ ਪਾਕਿਸਤਾਨ ਦੇ ਨਾਲ ਵਪਾਰ ਦਾ ਫੁੱਲ ਫਲੈਜਡ ਬਾਰਡਰ ਖੁੱਲ੍ਹਣਾ ਚਾਹੀਦਾ। ਭਗਵੰਤ ਮਾਨ ਬਾਰਡਰ ਨਾ ਖੁੱਲ੍ਹਣ ਦੇ ਹੱਕ ਵਿੱਚ ਹੈ। ਮੈਂ ਹੈਗਾ ਕਿ ਬਾਰਡਰ ਖੁੱਲ੍ਹੇ, ਸਾਡਾ ਪਾਕਿਸਤਾਨ ਦੇ ਥਰੂ ਅੱਗੇ ਸੈਂਟਰਲ ਏਸ਼ੀਆ ਨਾਲ ਵਾਸਟ, ਬਹੁਤ ਵੱਡਾ ਲੈਂਡ ਮਾਸ ਆ। ਸਾਡੀ ਇੰਡਸਟਰੀ ਔਰ ਸਾਡੀ ਖੇਤੀ ਤਾਂਹੀਓ ਪ੍ਰਫੁੱਲਤ ਹੋ ਸਕਦੀ ਆ ਜੇ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਖੁੱਲ੍ਹੇ। ਤੇ ਭਗਵੰਤ ਮਾਨ ਦੱਸੇ ਕਿ ਇਹ ਬਾਰਡਰ ਖੁੱਲ੍ਹਣ ਦਾ ਵਿਰੋਧ ਕਿਉਂ ਕਰਦਾ? ਕੀ ਬੀਜੇਪੀ ਦੇ ਆਖੇ ਕਰ ਰਿਹਾ ਵਾ? ਕਿਉਂਕਿ ਇਹਨਾਂ ਦੀਆਂ ਤਿੰਨ ਚਾਰ ਗੱਲਾਂ ਬੀਜੇਪੀ ਨਾਲ ਮੇਲ ਖਾਂਦੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਕਿਸਾਨਾਂ ਨੂੰ ਕੁੱਟਿਆ ਗਿਆ ਸਾਡੇ ਪੰਜਾਬ ਦੇ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ, ਇਹ ਭਗਵੰਤ ਮਾਨ ਦਾ ਤੇ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਸੀਗਾ, ਸ਼ੰਭੂ ਦੇ ਉੱਤੇ ਵੀ ਤੇ ਖਨੌਰੀ ਦੇ ਉੱਤੇ ਵੀ। ਦੂਸਰਾ, ਪਾਕਿਸਤਾਨ ਦੇ ਬਾਰਡਰ ਨੂੰ ਲੈ ਕੇ ਦੋਨਾਂ ਦਾ ਇੱਕ ਸਟੈਂਡ ਹੈ। ਤੀਸਰਾ, ਜੋ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ ਕਾਲੇ ਕਾਨੂੰਨ ਦੇ ਤਹਿਤ ਡਿਬਰੂਗੜ੍ਹ ਤੇ ਅਸਾਮ ਦੀਆਂ ਜੇਲ੍ਹਾਂ ਭੇਜਿਆ ਗਿਆ, ਉਹ ਇਹਨਾਂ ਦਾ ਜੁਆਇੰਟ ਆਪਰੇਸ਼ਨ ਹੈ। ਉਹ ਕੇਜਰੀਵਾਲ ਸਾਹਿਬ ਨੇ ਅਨੇਕਾਂ ਵਾਰ ਟੀਵੀ ਤੇ ਕਬੂਲਿਆ ਕਿ दिल्ली ने हमारा साथ मांगा उस वक्त ਐਨਐਸਏ ਲਾਉਣ 'ਚ, ਗ੍ਰਿਫਤਾਰ ਕਰਨ 'ਚ, हमने दिल्ली को साथ दिया, अगर दिल्ली दोबारा साथ मांगेगी, हम दिल्ली को दोबारा साथ देंगे। ਇਸ ਲਈ ਕੇਜਰੀਵਾਲ ਐਂਡ ਪਾਰਟੀ ਦਿੱਲੀ ਦੇ ਏਜੰਟ ਨੇ, ਉਹ ਪੰਜਾਬ ਦੇ ਖੈਰ ਖਵਾਹ ਨਹੀਂ ਗੇ। ਸੋ ਅਸੀਂ ਪੰਜਾਬ ਦੀ ਗੱਲ ਕਰਨ ਵਾਸਤੇ ਪਹੁੰਚਿਆ ਮੈਂ, ਔਰ ਮੇਰਾ ਇਹ ਪ੍ਰਣ ਹੈ ਕਿ ਅਗਰ ਸਾਨੂੰ ਤੁਸੀਂ ਇਲੈਕਟ ਕਰਕੇ ਭੇਜ